ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੈ ਜੀ। ਅੱਜ ਮੈਂ ਬਲੌਗ ਕੁਛ ਤੁਹਾਨੂੰ ਦਿਖਾਉਣ ਲਈ ਜਾਂ ਕੁਛ ਹੋਰ ਨਹੀਂ, ਅੱਜ ਮੈਂ ਆਪਣੀਆਂ ਹੀ ਗੱਲਾਂ ਕਰੂੰਗਾ, ਆਪਣੇ ਹੈਲਥ ਇਸ਼ੂ ਤੇ, ਇਹ ਹੈਲਥ ਬਾਰੇ। ਸਾਰਿਆਂ ਦੇ ਵੀ ਸਵਾਲ ਸੀਗੇ ਵੀ ਹੁਣ ਦਾ ਕੀ ਪ੍ਰੋਸੈਸ ਆ, ਕੀ ਕੀਤਾ, ਕੀ ਬਣਿਆ ਜੁੜਿਆ, ਹਨਾ। ਤੇ ਆਪਾਂ ਅੱਜ ਇੱਥੇ ਹੀ ਗੱਲਾਂ ਕਰਾਂਗੇ। ਇਹ ਬਲੌਗ ਨੂੰ ਮਿਸ ਨਾ ਕਰਿਓ, ਐਂਡ ਤੱਕ ਜਰੂਰ ਦੇਖਿਓ। ਜੇ ਤੁਹਾਨੂੰ ਕੁਛ ਇਹ ਤੋਂ ਨੌਲੇਜ ਮਿਲੇ, ਜਿਹੜੀਆਂ ਜਿਹੜੀਆਂ ਚੀਜ਼ਾਂ 'ਚੋਂ ਮੈਂ ਨਿਕਲ ਰਿਹਾ ਜਾਂ ਅਸੀਂ ਕਰਨੀਆਂ ਆ, ਤੇ ਤੁਹਾਡੇ ਵੀ ਸਾਰਿਆਂ ਲਈ ਕੰਮ ਆਉਣਗੀਆਂ। ਵੀ ਮੈਨੂੰ ਬਹੁਤ ਇਦਾਂ ਫੋਨ ਆਉਂਦੇ ਆ ਵੀ ਮੇਰਾ ਵੀ ਗੋਡਾ ਨਹੀਂ ਮੁੜਦਾ ਬਾਈ, ਵੀ ਕੀ ਕਰੀਏ, ਤਾਂ ਅਸੀਂ ਕੀ ਕਰੀਏ, ਵੀ ਕਿੱਦਾਂ ਤੁਹਾਡਾ ਕੀ ਗੋਡੇ ਦਾ ਹਾਲਾਤ ਆ, ਕਿੱਦਾਂ ਨਹੀਂ ਆ। ਆਪਾਂ ਇਹ ਚੀਜ਼ਾਂ 'ਚ ਗੱਲ ਕਰਾਂਗੇ। ਓਕੇ, ਤੇ ਮੈਂ ਤੇ ਭਾਈ, ਤੁਹਾਨੂੰ ਪਤਾ ਹੀ ਆ, ਭਾਈ ਹੁਣੀ ਨਾਲ ਤੇ ਡੈਡੀ ਹੁਣੀ ਆ ਪਿੱਛੇ ਬੈਠੇ ਆ, ਐ ਦੀਂਹਦਾ ਹੋਊਗਾ, ਦੱਸ ਪਿਆ ਆ ਉਹ, ਠੀਕ ਆ। ਤੇ ਜਾ ਰਹੇ ਆ ਡਾਕਟਰ ਦੇ ਕੋਲ, ਠੀਕ ਆ, ਲੁਧਿਆਣੇ। ਲਾਸਟ ਟਾਈਮ ਗਏ ਸੀ, ਪਰ ਮੈਂ ਦੱਸਿਆ ਨਹੀਂ ਸੀ ਕਰਿਆ ਵਾਲਾ ਉਦੋਂ। ਤੇ ਉਹਨੇ ਇੱਕ ਮੰਥ ਦਾ ਟਾਈਮ ਦਿੱਤਾ ਹੈਗਾ ਆਪਾਂ ਨੂੰ, ਤਕਰੀਬਨ 25-27 ਦਿਨ ਹੋ ਗਏ ਤੇ ਡਾਕਟਰ ਨੇ ਅੱਜ ਆਪਾਂ ਨੂੰ ਦੁਬਾਰਾ ਬੁਲਾਇਆ। ਤੇ ਅੱਜ ਉਹਦੇ ਨਾਲ ਆਪਾਂ ਨੂੰ ਸਾਰੀ ਗੱਲਬਾਤ ਕਰ ਲੈਣੀ ਡਾਕਟਰ ਦੇ ਨਾਲ ਵੀ ਕੀ ਪ੍ਰੋਸੈਸ ਆ, ਕਿਉਂਕਿ ਉਹ ਕਹਿੰਦੇ ਸੀ operation ਹੀ ਕਰਨਾ ਪਊਗਾ ਇਹਦਾ, ਥੈਰੇਪੀਆਂ ਦੇ ਨਾਲ ਇਹਦਾ ਕੋਈ ਹੋਰ ਹੱਲ ਹੈ ਨਹੀਂਗਾ। ਤਾਂ ਕਰਕੇ ਆਪਾਂ ਜਾ ਰਹੇ ਹਾਂ ਡਾਕਟਰ ਦੇ ਕੋਲ। ਉਹ ਡਾਕਟਰ ਕੀ ਕਹਿੰਦਾ ਹੈ ਇਸ ਮਾਮਲੇ ਤੇ ਬਈ ਗੋਡਾ ਕਿੱਦਾਂ ਮੁੜੂਗਾ, operation ਕਿਹੜਾ ਹੋਊਗਾ ਤੇ ਕਿੰਨਾ ਪ੍ਰੋਸੈਸ ਹੈ ਇਹਦਾ, operation ਕਰਨ ਤੋਂ ਬਾਅਦ ਐਕਸਰਸਾਈਜ਼ ਦਾ ਤੇ ਕਿੰਨੇ ਕੁ ਹੱਦ ਤੱਕ ਗੋਡਾ ਮੁੜ ਸਕਦਾ, ਕੀ ਹੋ ਸਕਦਾ, ਉਹ ਸਾਰੀ ਆਪਾਂ ਅੱਜ ਡਾਕਟਰ ਦੇ ਨਾਲ ਜਾ ਕੇ ਗੱਲ ਕਰਨੀ ਆ ਤੇ ਕਲੀਅਰ ਕਰਕੇ ਬਈ ਉਦੋਂ ਬਾਅਦ ਆਉਂਦੇ ਟਾਈਮ ਅਗਲੀ ਅਪਡੇਟ ਤੁਹਾਨੂੰ ਦਿੱਤੀ ਜਾਊਗੀ ਨਾਲ ਲੱਗਦੀ। ਬਣੇ ਰਹੋ ਬਲੌਗ ਦੇ ਨਾਲ, ਠੀਕ ਆ। ਤੇ ਠੀਕ ਹੈ ਜੀ, ਦੱਸਦੇ ਆ ਤੁਹਾਨੂੰ ਪੂਰੀ ਇਨਫੋਰਮੇਸ਼ਨ ਵੀ ਡਾਕਟਰ ਨੇ ਕੀ ਕਿਹਾ ਤੇ ਕੀ ਅਗਲਾ ਪ੍ਰੋਸੈਸ ਆ ਤੇ ਕਿੱਦਾਂ ਕਰਨੀ ਆ। ਓਕੇ ਜੀ। ਲਓ ਵੀ ਆਪਾਂ ਫਿਲੌਰ ਨਿਕਲ ਗਏ ਆ ਜੀ, ਠੀਕ ਆ। ਹੁਣ ਇੱਥੋਂ ਫਿਲੌਰ ਤੋਂ ਸਾਨੂੰ ਲੱਗ ਜਾਂਦਾ ਜਾਣ ਨੂੰ ਅੱਧਾ ਕੁ ਘੰਟਾ। ਆਰਾਮ ਆਰਾਮ ਨਾਲ ਜਾਂਦੇ ਆ ਆਪਾਂ, ਕਾਹਲੀ ਕੋਈ ਨਹੀਂ ਹੈਗੀ। ਤੇ ਕਿਉਂਕਿ ਡਾਕਟਰ ਨੇ ਵੀ ਬਹਿਣਾ ਆ ਹਲੇ, ਡਾਕਟਰ ਦੇ ਬੈਠਣ 'ਚ ਪਏ ਆ 20 ਕੁ ਮਿੰਟ ਪਏ ਆ, ਅੱਧੇ ਘੰਟੇ 'ਚ ਆਪਾਂ ਪਹੁੰਚ ਜਾਣਾ ਆ। ਜਾ ਕੇ ਫਿਰ ਸਿੱਧਾ ਵਾਰੀ ਆ, ਨੰਬਰ ਆਪਣਾ ਆ ਜਾਊਗਾ। ਫੋਨ ਕੀਤਾ ਹੋਇਆ ਆ ਤੇ ਚੈੱਕ ਕਰਵਾ ਕੇ, ਗੱਲਬਾਤ ਕਰਕੇ ਸਾਰੀ ਤੇ ਦੱਸਾਂਗੇ। ਇਹ ਬਲੌਗ ਅੱਜ ਦਾ ਕੁਛ ਤੁਹਾਨੂੰ ਇੱਧਰ ਉੱਧਰਲਾ ਦਿਖਾਉਣ ਲਈ ਨਹੀਂ ਆ, ਇਹ ਸਿਰਫ ਔਰ ਸਿਰਫ ਆਪਣੀ ਹੈਲਥ ਦੇ ਬਾਰੇ ਦੱਸਣ ਲਈ ਆ ਬਈ ਅਗਲਾ ਕੀ ਪ੍ਰੋਸੈਸ ਆ। ਜੋ ਵੀ ਹੋਇਆ, operation ਦਾ ਵੀ ਹੋਇਆ, ਚੜ੍ਹਦੀ ਕਲਾ ਰੱਖੇ ਮਾਲਕ, ਕਰਾਵਾਂਗੇ, ਉਹ ਵੀ ਖੁਸ਼ੀ ਖੁਸ਼ੀ ਕਰਾਵਾਂਗੇ, ਕੋਈ ਗੱਲ ਨਹੀਂ। ਕਿਉਂਕਿ ਦੁਖੀ ਦੁੱਖ, ਐਵੇਂ ਪਰੇਸ਼ਾਨ ਹੋ ਕੇ ਵੀ ਉਹੀ ਕੰਮ ਹੁੰਦਾ ਆ, ਹੱਸ ਕੇ ਵੀ ਉਹੀ ਕੰਮ ਹੁੰਦਾ। ਤਾਂ ਇਦੋਂ ਵਧੀਆ ਇਹ ਆ ਬਈ ਜੇ ਆਪਾਂ ਦੁੱਖ ਨੂੰ ਕੱਟਣਾ ਆ ਨਾ, ਖੁਸ਼ੀ ਖੁਸ਼ੀ ਕੱਟੋ, operation ਵੀ ਆ, ਕੋਈ ਚੱਕਰ ਨਹੀਂ, ਕੋਈ ਐਡੀ ਵੱਡੀ ਗੱਲ ਨਹੀਂ, ਸਾਰਾ ਕੁਝ ਹੋ ਜਾਂਦਾ ਆ। ਮੰਨੋ ਤਾਂ ਬਹੁਤ ਵੱਡੀ ਗੱਲ ਆ, ਨਾ ਮੰਨੋ ਤਾਂ ਕੁਝ ਗੱਲ ਨਹੀਂ। ਜਿੱਦਾਂ ਕਹੂਗਾ ਡਾਕਟਰ, ਆਪਾਂ ਡਾਕਟਰ ਦੀ ਸਲਾਹ ਨਾਲ ਚੱਲਾਂਗੇ। ਤੁਹਾਨੂੰ ਵੀ ਸਾਰਿਆਂ ਨੂੰ ਮੈਂ ਇਹ ਕਹੂੰਗਾ ਵੀ ਜਿਹਨੂੰ ਜਿਹਨੂੰ ਜੋ ਵੀ ਹੈਲਥ ਇਸ਼ੂ ਆ, ਕੋਈ ਵੀ ਪ੍ਰੋਬਲਮ ਆ, ਮੇਰੀ ਤਾਂ ਚਲੋ ਲੱਤ ਨਹੀਂ ਮੁੜਦੀ, ਮੇਰਾ ਤਾਂ ਉਹੀ ਇਸ ਟਾਈਮ ਹੈਗਾ ਆ, ਉਹਦਾ ਮੈਂ ਕਰ ਰਿਹਾ ਆਪਣੇ ਵੱਲੋਂ ਜੋ ਆਪਾਂ ਕਰ ਸਕਦੇ ਆ ਕਰਵਾ ਰਹੇ ਆ। ਤੇ ਤੁਹਾਨੂੰ ਮੈਂ ਇਹ ਕਹੂੰਗਾ ਵੀ ਜਿਹਨੂੰ ਜੋ ਜੋ ਵੀ ਪ੍ਰੋਬਲਮ ਆ, ਹਿੰਮਤ ਨਾ ਛੱਡੋ, ਆਪਣਾ ਡਾਕਟਰ ਜਿੱਦਾਂ ਕਹਿੰਦੇ ਉਹਨਾਂ ਦੇ ਹਿਸਾਬ ਨਾਲ ਚੱਲੋ, ਐਕਸਰਸਾਈਜ਼ਾਂ ਕਰੋ ਤੇ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ ਹੁੰਦਾ ਆ। ਓਕੇ। ਲੋ ਵੀ ਮਿੱਤਰੋ, ਆਹ ਡਾਕਟਰ ਦਾ ਆ ਉਹ ਸਾਹਮਣੇ, ਤੇ ਹੁਣੇ ਹੁਣੇ ਆਹ ਦੇ ਲਾਲੇ ਬਹਿੰਦੇ ਪਏ ਆ ਘਰ ਦੇ ਵੀ। ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਵੀ ਡਾਕਟਰ ਨਾਲ ਗੱਲ ਹੋ ਗਈ ਆ ਤੇ ਡਾਕਟਰ ਕਹਿੰਦੇ ਵੀ ਥੋੜਾ ਰਿਸਕ ਤਾਂ ਚਲੋ ਹੈਗਾ ਆ, ਵੀ ਥੋੜਾ ਮਲਕਾ ਬਾਅਦ ਚੋਂ ਪਰਹੇਜ਼ ਵੀ ਰੱਖਣੇ ਪੈਣੇ ਆ, ਕਾਫੀ ਐਕਸਰਸਾਈਜ਼ਾਂ ਕਰਾਉਣੀਆਂ ਪੈਣੀਆਂ, ਗੋਡੇ ਨੂੰ ਖੋਲਣਾ ਪੈਣਾ, ਖੋਲ ਕੇ ਸਫਾਈ ਕਰਨੀ ਪੈਣੀ ਆ, ਫਿਰ ਇਹਦਾ ਪੂਰਾ operation ਕਰਕੇ ਨਾ ਉਹਨੂੰ ਸੈੱਟ ਕਰਨਗੇ। ਆਪਣੇ ਵੱਲੋਂ ਟਰਾਈ ਕਰਨਗੇ ਵੀ ਜਿੰਨਾ ਮੁੜ ਸਕਦਾ ਮੋੜ ਸਕਦੇ ਆ, ਉਨਾ ਹੀ ਕਰਨਗੇ ਆਪਣੇ ਵੱਲੋਂ ਪੂਰਾ। ਬਾਕੀ ਮਾਲਕ ਦੇ ਹੱਥ ਵੱਸ ਆ, ਮਿਹਰ ਕਰੇ। ਦਿੱਕਤ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ, ਵੈਸੇ ਚਾਂਸ ਆ ਵੀ ਹੋਣ ਦੇ, ਠੀਕ ਹੈ। ਚਲੋ ਕੋਈ ਗੱਲ ਨਹੀਂ, ਬਾਕੀ ਵਾਹਿਗੁਰੂ ਭਲੀ ਕਰੂਗਾ। ਆਪਾਂ ਆਪਣੇ ਵੱਲ ਤੋਂ ਕੋਸ਼ਿਸ਼ ਕਰ ਸਕਦੇ ਆ, ਠੀਕ ਹੈ। ਇਲਾਜ ਕਰਾਉਣਾ ਵੀ ਜ਼ਰੂਰੀ ਆ। ਤੇ ਹੁਣ ਆਪਾਂ 2-4 ਦਿਨਾਂ ਦੇ ਵਿੱਚ ਕੁਝ ਡਿਸਾਈਡ ਕਰਕੇ ਜਾਂ ਵੀ ਕਿੱਦਾਂ ਆ ਨਾ, ਵੀ ਕਰਾਉਣਾ ਤਾਂ ਹੈਗਾ ਆ ਬਈ ਹਰ ਇੱਕ ਚੀਜ਼ ਦਾ, ਚਲੋ ਪੈਸਿਆਂ ਪੂਸਿਆਂ ਦਾ ਹੱਲ ਹੁੱਲ ਕਰਕੇ ਤੇ ਆਪਾਂ ਟ੍ਰੀਟਮੈਂਟ ਆਪਣਾ ਕਰਾਉਂਦੇ ਆ। ਤੇ operation ਆ ਵੀ ਉਹ ਪੂਰਾ ਲੱਤ ਨੂੰ ਖੋਲ ਕੇ ਫੇਰ ਹੀ, ਗੋਡੇ ਨੂੰ ਖੋਲ ਕੇ ਹੀ ਕੀਤਾ ਜਾਣਾ ਆ, ਠੀਕ ਹੈ। ਤਾਂ ਬਾਕੀ ਅਰਦਾਸ ਕਰੋ ਤੁਸੀਂ ਵੀ, ਦੱਸਾਂਗੇ ਤੁਹਾਨੂੰ ਕਦੋਂ ਕਰਾਉਣਾ ਤੇ ਕਦੋਂ ਜਾਣਾ। ਤੇ ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਪਣਾ ਆਪਣਾ ਧਿਆਨ ਰੱਖੋ ਬਾਈ ਸਾਰੇ ਜਾਣੇ। ਬਸ ਇਹ ਸੀਗਾ ਸਮਾਚਾਰ, ਮਿਲਤੇ हैं ਜਲਦ ਤੇ ਬਲੌਗ ਨੂੰ ਐਂਡ ਕਰਦੇ ਆਂ।
ਸੱਬੇ ਬਾਈਆਂ ਤੇ।
ਹਾਂ, ਓਕੇ ਜੀ, ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਕੋਈ ਚੱਕਰ ਨਹੀਂ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਆ, ਆਉਣੇ ਆ ਤੇ ਆਪਾਂ ਕੱਢਣੇ ਵੀ ਇਦਾਂ ਹੀ ਹੱਸ ਖੇਡ ਕੇ ਆ। ਓਕੇ।
ਯੈਸ।